ਫਿਰੋਜ਼ਪੁਰ ਵਿੱਚ ਧੋਖੇ ਨਾਲ ਵੇਚ ਦਿੱਤੀ ਮਾਂ ਪੁੱਤ ਨੇ ਸੈਨਾ ਦੀ ਹਵਾਈ ਪੱਟੀ, ਪੰਦਰਾਂ ਕਿੱਲੇ ਜ਼ਮੀਨ ਵਿੱਚ ਬਣੀ ਹੈ ਪੱਟੀ। ਹਾਈ ਕੋਰਟ ਦੇ ਫੈਸਲੇ ਤੇ ਅਠਾਈ ਸਾਲਾਂ ਬਾਅਦ ਪਰਚਾ ਦਰਜ, ਪਿੰਡ ਫੱਤੂਵਾਲਾ ਕੋਲ ਹੈ ਜ਼ਮੀਨ, ਰਿਟਾਇਰ ਕਾਨੂੰਗੋ ਨੇ ਕੀਤਾ ਸੀ ਖੁਲਾਸਾ। ਪੰਜਾਬ ਦੇ ਫਿਰੋਜ਼ਪੁਰ ਦੇ ਪਿੰਡ ਫੱਤੂਵਾਲਾ ਵਿੱਚ ਬਣੀ ਏਅਰ ਫੋਰਸ ਦੀ ਹਵਾਈ ਪੱਟੀ ਨੂੰ ਇੱਕ ਮਹਿਲਾ ਅਤੇ ਉਸ ਦੇ ਬੇਟੇ ਨੇ ਵੇਚ ਦੇਣ ਦਾ ਮਾਮਲਾ ਉਜਾਗਰ ਹੋਇਆ ਹੈ। ਇਹ ਹਵਾਈ ਪੱਟੀ ਪੰਦਰਾਂ ਏਕੜ ਜ਼ਮੀਨ ਤੇ ਬਣੀ ਹੈ। ਦੋਸ਼ੀਆਂ ਨੇ ਜ਼ਮੀਨ ਦੇ ਅਸਲੀ ਮਾਲਿਕ ਦੀ ਮੌਤ ਤੋਂ ਬਾਅਦ ਮਾਲ ਰਿਕਾਰਡ ਵਿੱਚ ਹੇਰਫੇਰ ਕਰ ਆਪਣਾ ਨਾਮ ਲਿਖਵਾਇਆ। ਏਅਰ ਫੋਰਸ ਪਾਕਿਸਤਾਨ ਦੇ ਖਿਲਾਫ ਉੱਨੀ ਸੌ ਬਾਹਠ, ਉੱਨੀ ਸੌ ਪੈਂਹਠ ਅਤੇ ਉੱਨੀ ਸੌ ਇਕਹੱਤਰ ਦੇ ਯੁੱਧ ਦੌਰਾਨ ਇਸ ਜ਼ਮੀਨ ਦਾ ਇਸਤੇਮਾਲ ਕਰ ਚੁੱਕੀ ਹੈ। ਕਥਿਤ ਤੌਰ ਤੇ ਉੱਨੀ ਸੌ ਸਤਾਨਵੇਂ ਵਿੱਚ ਊਸ਼ਾ ਅੰਸਲ ਅਤੇ ਉਸ ਦੇ ਬੇਟੇ ਨਵੀਨ ਚੰਦ ਅੰਸਲ ਵਾਸੀ ਪਿੰਡ ਡੂਮਣੀ ਵਾਲਾ ਵੱਲੋਂ ਵੇਚੀ ਗਈ ਸੀ। ਇਹਨਾਂ ਆਰੋਪਾਂ ਨੂੰ ਗੰਭੀਰਤਾ ਨਾਲ ਲੈਂਦਿਆਂ ਪੰਜਾਬ ਐਂਡ ਹਰਿਆਣਾ ਹਾਈਕੋਰਟ ਨੇ ਵਿਜੀਲੈਂਸ ਬਿਊਰੋ ਦੇ ਮੁੱਖ ਨਿਦੇਸ਼ਕ ਨੂੰ ਖੁਦ ਇਸ ਮਾਮਲੇ ਦੀ ਸੱਚਾਈ ਦੀ ਜਾਂਚ ਕਰਨ ਦਾ ਆਦੇਸ਼ ਦਿੱਤਾ ਸੀ। ਅਠਾਈ ਸਾਲ ਬਾਅਦ ਪੰਜਾਬ ਐਂਡ ਹਰਿਆਣਾ ਹਾਈਕੋਰਟ ਦੇ ਫੈਸਲੇ ਤੋਂ ਬਾਅਦ ਫਿਰੋਜ਼ਪੁਰ ਪੁਲਿਸ ਨੇ ਆਰੋਪੀ ਮਾਂ ਬੇਟੇ ਖਿਲਾਫ ਪਰਚਾ ਦਰਜ ਕੀਤਾ ਹੈ। ਇਸ ਘੁਟਾਲੇ ਦਾ ਪਰਦਾਫਾਸ਼ ਨਿਸ਼ਾਨ ਸਿੰਘ ਨਾਮਕ ਇੱਕ ਰਿਟਾਇਰ ਕਾਨੂੰਗੋ ਨੇ ਕੀਤਾ, ਜਿਸ ਨੇ ਪੰਜਾਬ ਵਿਜੀਲੈਂਸ ਬਿਊਰੋ ਦੇ ਮਹਾਨਿਦੇਸ਼ਕ ਨੂੰ ਇਸ ਸਬੰਧ ਵਿੱਚ ਸ਼ਿਕਾਇਤ ਦਿੱਤੀ ਸੀ। ਉਸ ਦੀ ਸ਼ਿਕਾਇਤ ਦੇ ਆਧਾਰ ਤੇ ਡੀਐਸਪੀ ਕਰਨ ਸ਼ਰਮਾ ਦੀ ਅਗਵਾਈ ਵਿੱਚ ਜਾਂਚ ਸ਼ੁਰੂ ਕੀਤੀ ਗਈ। ਜਾਂਚ ਤੇ ਰਿਪੋਰਟ ਵਿੱਚ ਸਾਹਮਣੇ ਆਇਆ ਕਿ ਇਸ ਏਅਰਸਟ੍ਰਿਪ ਨੂੰ ਜਾਲਸਾਜ਼ੀ ਨਾਲ ਸਰਕਾਰੀ ਰਿਕਾਰਡ ਵਿੱਚ ਆਮ ਜ਼ਮੀਨ ਦਰਸਾ ਕੇ ਮਿਲੀਭਗਤ ਨਾਲ ਆਪਣੇ ਨਾਮ ਕਰਵਾ ਲਿਆ ਕੇ ਨਿੱਜੀ ਲੋਕਾਂ ਨੂੰ ਵੇਚਣ ਦੀ ਕੋਸ਼ਿਸ਼ ਕੀਤੀ ਗਈ। ਹਾਈ ਕੋਰਟ ਵਿੱਚ ਪਟੀਸ਼ਨ ਦਾਇਰ ਰਿਟਾਇਰ ਕਾਨੂੰਗੋ ਨਿਸ਼ਾਨ ਸਿੰਘ ਨੇ ਕੀਤੀ, ਜਿਸ ਵਿੱਚ ਦੱਸਿਆ ਗਿਆ ਕਿ ਪਾਕਿਸਤਾਨੀ ਸੀਮਾ ਨਾਲ ਲੱਗਦੇ ਫਿਰੋਜ਼ਪੁਰ ਵਿੱਚ ਏਅਰ ਫੋਰਸ ਦੀ ਜ਼ਮੀਨ ਹੈ, ਜਿਸ ਤੇ ਹੁਣ ਆਰਮੀ ਦਾ ਕਬਜ਼ਾ ਹੈ ਅਤੇ ਹਵਾਈ ਪੱਟੀ ਵੀ ਬਣੀ ਹੋਈ ਹੈ। ਏਅਰ ਸਟ੍ਰਿਪ ਵਾਲੀ ਇਸ ਪੰਦਰਾਂ ਏਕੜ ਜ਼ਮੀਨ ਦਾ ਮਾਲਿਕਾਨਾ ਹੱਕ ਦੋ ਹਜ਼ਾਰ ਇੱਕ ਵਿੱਚ ਕੁਝ ਲੋਕਾਂ ਨੇ ਸੰਬੰਧਿਤ ਅਧਿਕਾਰੀਆਂ ਨਾਲ ਮਿਲ ਕੇ ਆਪਣੇ ਨਾਂ ਕਰਵਾ ਲਿਆ। ਦੂਜੇ ਪਾਸੇ ਇਸ ਮਾਮਲੇ ਵਿੱਚ ਵਾਯੂ ਸੈਨਾ ਦੇ ਅਧਿਕਾਰੀ ਮਾਲ ਮਹਿਕਮੇ ਦੇ ਅਧਿਕਾਰੀਆਂ ਨੂੰ ਮਿਲੇ, ਲੇਕਿਨ ਸੁਣਵਾਈ ਨਹੀਂ ਹੋਈ। ਇਸ ਤੋਂ ਬਾਅਦ ਏਅਰ ਫੋਰਸ ਅਧਿਕਾਰੀ ਪੰਜਾਬ ਦੇ ਰਾਜਪਾਲ ਨੂੰ ਪੱਤਰ ਲਿਖ ਕੇ ਜਾਣਕਾਰੀ ਦਿੱਤੀ। ਦਰਅਸਲ ਇਹ ਜ਼ਮੀਨ ਉੱਨੀ ਸੌ ਸੈਂਤੀ ਅਠੱਤੀ ਤੋਂ ਹੀ ਏਅਰ ਫੋਰਸ ਦੇ ਕਬਜ਼ੇ ਵਿੱਚ ਰਹੀ। ਦੇਸ਼ ਦੀ ਸੁਰੱਖਿਆ ਦੇ ਲਿਹਾਜ਼ ਨਾਲ ਇਸ ਜ਼ਮੀਨ ਨੂੰ ਵੇਚਿਆ ਨਹੀਂ ਜਾ ਸਕਦਾ। ਇਹ ਮਾਮਲਾ ਉਸ ਸਮੇਂ ਉਜਾਗਰ ਹੋਇਆ ਜਦੋਂ ਜਾਲਸਾਜ਼ੀ ਨਾਲ ਜ਼ਮੀਨ ਖਰੀਦਣ ਵਾਲੇ ਲੋਕ ਦੋ ਹਜ਼ਾਰ ਅੱਠ ਵਿੱਚ ਸਿਵਲ ਕੋਰਟ ਚਲੇ ਗਏ, ਜਿੱਥੇ ਉਹਨਾਂ ਨੇ ਕੇਸ ਦਾਇਰ ਕਰਦਿਆਂ ਹੋਇਆਂ ਮੰਗ ਕੀਤੀ ਕਿ ਸੈਨਾ ਤੋਂ ਉਹਨਾਂ ਦੀ ਜ਼ਮੀਨ ਖਾਲੀ ਕਰਵਾਉਣ ਦੇ ਨਿਰਦੇਸ਼ ਦਿੱਤੇ ਜਾਣ। ਖਰੀਦਦਾਰਾਂ ਨੇ ਦੋਸ਼ ਲਾਇਆ ਕਿ ਉੱਨੀ ਸੌ ਸਤਾਨਵੇਂ ਤੱਕ ਉਹਨਾਂ ਦਾ ਜ਼ਮੀਨ ਤੇ ਸ਼ਾਂਤੀਪੂਰਵਕ ਕਬਜ਼ਾ ਰਿਹਾ, ਲੇਕਿਨ ਦੋ ਹਜ਼ਾਰ ਛੇ ਵਿੱਚ ਚਾਈਨਾ ਨੇ ਉਹਨਾਂ ਨੂੰ ਬੇਦਖਲ ਕਰ ਦਿੱਤਾ। ਉਧਰੋਂ ਦੀ ਜਾਂਚ ਵਿੱਚ ਦੇਰੀ ਹੋਣ ਲੱਗੀ ਤਾਂ ਹਾਈ ਕੋਰਟ ਵਿੱਚ ਪਟੀਸ਼ਨ ਦਾਇਰ ਕੀਤੀ ਗਈ। ਇਸ ਤੇ ਹਾਈ ਕੋਰਟ ਨੇ ਇੱਕੀ ਦਸੰਬਰ ਦੋ ਹਜ਼ਾਰ ਤੇਈ ਵਿੱਚ ਫਿਰੋਜ਼ਪੁਰ ਦੇ ਡਿਪਟੀ ਕਮਿਸ਼ਨਰ ਨੂੰ ਜਾਂਚ ਛੇ ਹਫ਼ਤਿਆਂ ਵਿੱਚ ਪੂਰੀ ਕਰਨ ਦੇ ਆਦੇਸ਼ ਦਿੱਤੇ ਗਏ।
ਡੀਸੀ ਦੀ ਤਿੰਨ ਪੇਜ ਦੀ ਰਿਪੋਰਟ ਵਿੱਚ ਦੱਸਿਆ ਗਿਆ, ਜ਼ਮੀਨ ਉੱਨੀ ਸੌ ਅਠਵੰਜਾ ਉਨਾਹਠ ਦੇ ਰਿਕਾਰਡ ਮੁਤਾਬਿਕ ਹਾਲੇ ਵੀ ਸੁਰੱਖਿਆ ਮੰਤਰਾਲੇ ਦੇ ਕਬਜ਼ੇ ਵਿੱਚ ਹੈ, ਲੇਕਿਨ ਨਿਸ਼ਾਨ ਸਿੰਘ ਨੇ ਦੁਬਾਰਾ ਪਟੀਸ਼ਨ ਦਾਇਰ ਕਰ ਦਿੱਤੀ, ਜਿਸ ਵਿੱਚ ਆਰੋਪ ਲਗਾਇਆ ਗਿਆ ਕਿ ਕਈ ਮਹੱਤਵਪੂਰਨ ਤੱਥਾਂ ਨੂੰ ਛੁਪਾਇਆ ਗਿਆ ਹੈ। ਇਸ ਤੋਂ ਬਾਅਦ ਦੋ ਹਜ਼ਾਰ ਪੱਚੀ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕੀਤੀ ਗਈ ਜਾਂਚ ਦੇ ਬਾਅਦ ਏਅਰ ਸਟ੍ਰਿਪ ਦੀ ਜ਼ਮੀਨ ਨੂੰ ਅਧਿਕਾਰੀ ਤੌਰ ਤੇ ਰੱਖਿਆ ਮੰਤਰਾਲੇ ਨੂੰ ਬਹਾਲ ਕਰ ਦਿੱਤਾ ਗਿਆ।